ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਦੁਕਾਨ ਪਰੇ ਤਾਂ ਪੰਮਾ ਆ ਗਿਆ ਇੱਧਰ। ਮਿਲੋ ਜੀ ਪੰਮੇ ਨੂੰ। ਹੋਰ ਪੰਮੇ?
ਵਧੀਆ।
ਹੁਣ ਚੱਲੇ ਜੀ ਮੱਕੀ ਲੈਣ।
ਮੱਕੀ ਦਾ ਬੀਜ।
ਮੱਕੀ ਬੀਜਣੀ ਪੰਮੇ, ਕਿਹੜੀ ਬੀਜੀਏ ਯਾਰ?
ਮੈਂ ਤਾਂ ਬਾਪੂ ਕੋਲ ਉਹੀ ਸਲਾਹ ਕਰਦਾ ਤਾ, ਬਾਪੂ ਕਹਿੰਦਾ ਅਫਰੀਕਨ ਟਾਲ ਬੀਜ ਲੈ।
ਅੱਛਾ।
ਪਕਾਊ ਰਹਿਣ ਦੇ।
ਹਾਂ।
ਬੈਣਾਂ ਨੇ ਵੀ ਤੰਗ ਕਰਨਾ, ਸੂਰਾਂ ਨੇ ਵੀ ਕਰਨਾ, ਇੱਕ ਉਹਨੇ ਟਾਈਮ ਬਹੁਤ ਲੈਣਾ।
ਹਾਂ।
ਤੇ ਮੇਰੇ ਇੱਧਰ ਗੰਨੇ ਹੋਣ ਕਰਕੇ, ਬੂਟੇ ਹੋਣ ਕਰਕੇ ਪਾਣੀ ਦੀ ਦਿੱਕਤ ਆ ਜਾਂਦੀ।
ਠੀਕ ਹੈ। ਮੇਰੇ ਵੀ ਉੱਧਰ ਹੋਰ ਹੈ, ਮਾੜੇ ਮਾੜੇ ਚ ਬੀਜਣੀ ਹੈ। ਉੱਥੇ ਆਦਾ ਹੋਰ ਵੀ ਕਿਸੇ ਦੀ ਮੱਕੀ ਬੀਜੀ ਵੀ ਹੋਵੇ, ਪਕਾਊ, ਫਿਰ ਤਾਂ ਫਾਇਦਾ ਏ ਕੁੜੀ ਵਾਲੀ।
ਨਹੀਂ, ਤੋਤੇ ਵੀ ਬਹੁਤ ਤੰਗ ਕਰਦੇ।
ਤੋਤੇ ਵੀ ਬਹੁਤ ਤੰਗ ਕਰਦੇ ਆ।
ਸਾਰੇ ਜਾਨਵਰ ਤੰਗ ਕਰਦੇ ਆ।
ਮੈਂ ਤਾਂ ਆਪ, ਮੇਰੀ ਸਲਾਹ ਵੀ ਉਹ ਬੀਜਦੇ ਅਫਰੀਕਨ ਟਾਲ ਵਗੈਰਾ।
ਨਾ ਨਾ, ਠੀਕ ਆ ਉਹੀ।
ਬੀਜੀਏ ਕਾਹਦੇ ਗੱਲ ਫਿਰ?
ਬੀਜ ਦੇ ਦੇਖਦੇ ਆ, ਡਰਿਲ ਕਾ ਬੀਜ ਲਾਂਗੇ, ਨਹੀਂ ਛਿੱਟਾ ਲਾ ਦਾਂਗੇ, ਹੋਰ ਕੀ ਕਰਨਾ।
ਛਿੱਟਾ ਸਾਲਾ ਖੇਤ ਜਿੱਥੇ ਨੀਵਾਂ।
ਸੁਪਰ ਸੀਡਰ ਵੀ ਠੀਕ ਆ।
ਜਿੱਥੇ ਨੀਵਾਂ ਖੇਤ ਹੈ ਨਾ।
ਨਹੀਂ, ਸੁਪਰ ਸੀਡਰ ਵੀ ਠੀਕ ਆ।
ਅੱਛਾ।
ਹੋਰ।
ਸੁਪਰ ਸੀਡਰ ਦੇ ਵਿੱਚ ਦਾਣ ਵਿੱਚ ਬੀਜ ਪਾ ਕੇ ਵਿੱਚੇ।
ਹਾਂ।
ਲੈਣਾ ਜਾ।
ਉਹਦੀ ਵੀ ਤਾਂ ਉਹੀ ਡਰਿਲ ਆ।
ਹਾਂ।
ਜਿਹੜੀ ਦੂਈ ਡਰਿਲ ਦੇ ਆ, ਉਹੀ ਸੁਪਰ ਸੀਡਰ ਦੇ ਆ।
ਤੇ ਉਹੀ ਪਾ ਲੈਂਦੇ ਆ। ਆਪਣੇ ਗਲੇ ਪਾ ਲੈਂਦੇ ਆ।
ਬਸ ਠੀਕ ਆ।
ਸਟੱਡੀ ਵਾਲਾ ਪਾ ਲੈਂਦੇ ਆ।
ਹਾਂ, ਸੁਸਾਇਟੀ ਵਾਲਾ।
ਚੱਲ ਫਿਰ ਐਂ ਕਰ ਲੈਂਦੇ ਆ। ਚੱਲੀਏ ਫਿਰ। ਚਲੋ ਦੇਖਦੇ ਹਾਂ, ਲਿਆਉਂਦੇ ਵੀ ਆ ਕੇ ਬੀਜ। ਪੰਮਾ ਲਿਆਇਆ ਮੋਟਰਸਾਈਕਲ। ਲਓ ਜੀ, ਰੋਪੜ ਜਾਏ ਤੇ ਆ ਲਿਆਂਦਾ ਬੀਜ ਮੱਕੀ ਦਾ, ਅਫਰੀਕਨ ਟਾਲ। ਇਹ ਬੀਜੂਗੇ ਤੇ ਇਹਨੂੰ ਲਾਉਣ ਵਾਸਤੇ ਆ ਦਵਾਈ ਵੀ ਲਿਆਂਦੀ ਗੋਚੋ ਦੀ। ਗੋਚੋ ਦਵਾਈ ਲਿਆਂਦੀ ਫਿਰ ਲਾਉਣ ਨੂੰ। ਹੁਣ ਦੇਖਦੇ ਹਾਂ ਵੀ ਕਾਹਦੇ ਘਰ ਬੀਜੀਏ। ਪਹਿਲਾਂ ਪੰਮੇ ਨੇ ਸਲਾਹ ਕਰ ਲਈ ਤੀ, ਕਹਿੰਦਾ ਸੁਪਰ ਸੀਡਰ ਕਾ ਬੀਜ ਲੈਂਦੇ ਆ। ਤੇ ਸੁਪਰ ਸੀਡਰ ਕਾ ਲਾਏ ਵੀ ਕਿਤੇ ਵੀ ਵਿੱਚ ਹਵਾ ਹੁਵਾ ਨਾ ਪੈ ਜਾਵੇ, ਉਹਦੇ ਕਰਕੇ ਹੁਣ ਦੇਖਦੇ ਹਾਂ ਜੀ। ਹੁਣ ਖੇਤ ਵਾਹ ਕੇ ਆਉਣਾ ਜਾ ਕੇ ਫਿਰ ਰੋਟਾਵੇਟਰ ਗੈਲ। ਰੋਟਾਵੇਟਰ ਗੈਲ ਵਾਹ ਕੇ ਸੁਹਾਗਾ ਸੁਹਾਗਾ ਚੰਗੀ ਤਰ੍ਹਾਂ ਮਾਰ ਕੇ ਫਿਰ ਮਸ਼ੀਨ ਕਾ ਦੇਖਦੇ ਹਾਂ, ਡਰਿਲ ਹੋ ਜਾਵੇ ਜੇ। ਡਰਿਲ ਗੈਲ ਬੀਜ ਕੇ ਦੇਖੂਗੇ ਫਿਰ। ਚਲੋ ਦੇਖਦੇ ਹਾਂ ਜੀ ਬਾਕੀ ਖੇਤ ਮਾਂ ਜਾ ਕੇ। ਲਓ ਜੀ, ਆਹ ਮੰਜੀ ਜਿਹੜੀ ਆਪਾਂ ਨੇ ਤਰਲੋਚਨ ਦੇ ਬਣਵਾਈ ਤੀ ਜ਼ਿਆਦਾ, 5 ਫੁੱਟ ਦੀ ਇੱਕ ਪਾਸੇ ਨੂੰ, 2.5 ਫੁੱਟ ਦੀ ਇੱਕ ਪਾਸੇ ਨੂੰ ਬੁਣਤੀ ਤੀ। ਫਿਰ ਦੂਰੀ ਬੁਣਤੀ, ਉੱਪਰ ਤੇ ਵੀ ਬੁਣਤੀ ਤੇ ਹੇਠਲੇ ਪਾਸੇ ਤੇ ਵੀ ਉੱਕਣੇ ਬੁਣਤੀ, ਡਬਲੇ ਬੁਣ ਹੋ ਗਈ ਜੀ। ਐਂ ਵੀ ਬੈਠ ਜਾਂਦਾ ਧੁੱਪ ਧੱਪ ਚ ਕੱਢ ਕੇ। ਚਲੋ ਮਿਲਦੇ ਹਾਂ ਬਾਕੀ ਖੇਤ ਜਾ ਕੇ। ਲਓ ਜੀ, ਟਰੈਕਟਰ ਮਗਰ ਪਾ ਲਿਆ ਰੋਟਾਵੇਟਰ, ਸੁਹਾਗਾ ਵੀ ਪਾ ਲਿਆ, ਸੁਹਾਗੇ ਦੇ ਗੈਲ ਰੋਟਾਵੇਟਰ ਪਾ ਲਿਆ। ਤਵੀਆਂ ਦੋਵੇਂ ਪਾਸੇ ਦੀਆਂ ਖੋਲ ਕੇ ਰੱਖ ਲਈਆਂ, ਪਰਲੇ ਪਾਸੇ ਰੱਖ ਲਈ, ਇੱਧਰ ਰੱਖ ਲਈ। ਫਿਰ ਐਂ ਵੀ ਇੱਕ ਵਾਰ ਚ ਕੰਮ ਨਿਬੜ ਜੂਗਾ। ਖੇਤ ਥੋੜਾ ਦੂਰ ਕਰਕੇ ਫਿਰ ਗੇੜਾ ਮਾਰਨਾ ਔਖਾ ਹੋ ਜਾਂਦਾ ਕਈ ਵਾਰ।
ਲਓ ਜੀ, ਰੋਟਾਵੇਟਰ ਐਂ ਸੈੱਟ ਆ ਜਾਂਦਾ ਇੱਕਣ ਪਾ ਕੇ, ਹਲਾਂ ਗੈਲ ਵੀ ਪੈ ਜਾਂਦਾ ਇੱਕਣ ਤੇ ਸੁਹਾਗੇ ਗੈਲ ਵੀ ਪਿੱਛੇ ਪੈ ਜਾਂਦਾ ਏ। ਮੱਕੀ ਸੰਗਲ ਪਾ ਕੇ ਬੰਨ੍ਹ ਲਿਆ। ਚੱਲਦੇ ਹਾਂ ਹੁਣ ਖੇਤ ਨੂੰ। ਆਪਣੇ ਜਾਨ ਮਹਲ ਦਾ ਘਰ ਆ ਗਿਆ ਜੀ, ਡਬਲ ਸਟੋਰੀ ਪੈ ਗਈ ਉਹਦੀ। ਲਓ ਜੀ, ਗੰਨੇ ਵਾਲਾ ਖੇਤ ਹੈ ਜੀ ਇਹ। ਰੋਟਾਵੇਟਰ ਗੈਲ ਵਾਹ ਕੇ ਹੁਣ ਸੁਹਾਗਾ ਮਾਰਨ ਲੱਗਿਆ ਮੈਂ। ਸੁਹਾਗਾ ਮਾਰ ਦੇਣਾ ਦੂਹਰਾ ਹੁਣ। ਦੂਹਰਾ ਸੁਹਾਗਾ ਮਾਰ ਕੇ ਫਿਰ ਡਰਿਲ ਕਰਦੇ ਹਾਂ ਲਿਆ ਕੇ। ਫਿਰ ਡਰਿਲ ਕਰਕੇ ਅੱਗੇ ਕਰੇ ਤੇ ਬਾਅਦ ਫਿਰ ਸੁਹਾਗਾ ਮਾਰ ਦੂੰਗੇ ਉੱਪਰ। ਪਹਿਲਾਂ ਸਲਾਹ ਤੀ ਵੀ ਸੁਪਰ ਸੀਡਰ ਕੇ ਬੀਜ ਦੂੰਗੇ। ਸੁਪਰ ਸੀਡਰ ਗੈਲ ਆਏਂ ਵੀ ਕਿਤੇ ਹਵਾ ਨਾ ਪੈ ਜਾਵੇ। ਹਾਂਜੀ, ਹੁਣ ਖੇਤ ਡਾਕਾ ਜ਼ਿਆਦਾ, ਜੇ ਮਾੜੀ ਜਿਹੀ ਹਵਾ ਪੈ ਗਈ ਫਿਰ ਜੰਮਣਾ ਨਹੀਂ ਹੈਗਾ ਬੀਜ। ਮਸ਼ੀਨ ਡਰਿਲ ਕੇ ਲਾਏ ਆ ਵੀ ਡਰਿਲ ਕਰ ਫਿਰ ਸੁਹਾਗਾ ਵੱਜ ਜੂਗਾ ਉੱਪਰ। ਲਓ ਜੀ, ਖੇਤ ਤਾਂ ਬਣ ਗਿਆ ਨਾ, ਗੰਨੇ ਵਾਲਾ ਖੇਤ ਆ ਇਹ। ਐਨ ਹੋ ਗਿਆ ਜੀ ਬਰੀਕ, ਮਾੜਾ ਮੋਟਾ ਡਲਾ ਕੁਛ ਨਹੀਂ ਕਹਿੰਦਾ ਇਹ ਤਾਂ। ਸੁਹਾਗਾ ਪਾ ਲੇਦਾ ਮਗਰ ਫਿਰ। ਲਓ ਜੀ, ਵਾਹ ਹੋ ਗਿਆ, ਫਿਰ ਸੁਹਾਗਾ ਮਾਰਤਾ, ਪਾ ਲਿਆ ਰੋਟਾਵੇਟਰ ਫਿਰ। ਇਹ ਤਾਂ ਬਣ ਗਿਆ ਠੀਕ ਆ। ਉਹ ਪੁੱਛਦੇ ਪੰਮੇ ਨੂੰ ਜਾ ਕੇ ਵੀ ਮਸ਼ੀਨ ਕਦ ਕੁ ਪਾਉਣੀ ਹੈ। ਚੱਲਦੇ ਹਾਂ ਹੁਣ ਘਰ ਨੂੰ। 1 ਵੱਜ ਗਿਆ ਦੁਪਹਿਰ ਦਾ। ਗਿੱਲ ਤਾਂ ਹੈਗੀ ਆ ਖੇਤ 'ਚ। ਗਿੱਲ ਤਾਂ ਖੇਤ ਠੀਕ ਪਈ ਹੈ ਨਾ ਖੇਤ ਮਾ। ਲਓ ਜੀ, ਪੰਮਾ ਹੀ ਲੱਗਿਆ ਵਾ ਸੁਹਾਗਾ ਮਾਰਨ। ਹੋ ਗਿਆ ਖੇਤ ਤਿਆਰ ਇਹਦਾ ਵੀ, ਇਹਨੇ ਵੀ ਮੱਕੀ ਬੀਜਣੀ ਹੈ। ਇੱਕ ਉਹ ਪਰਲੇ ਖੇਤੀ ਹੈ, ਇੱਕ ਆਹ ਖੇਤ ਹੈ। ਹਵਾ ਬਹੁਤ ਚੱਲਦੀ ਅੱਜ ਪਛਵਾ।
ਗੰਨੇ ਵਾਲਾ ਖੇਤ ਆ, ਇਹਦਾ ਥੋੜ੍ਹਾ ਜਿਹਾ ਰੇਤਾ ਆ ਜਾਂਦਾ, ਉਹਦੇ ਕਰਕੇ ਖੇਤ ਬਣ ਜਾਂਦੇ ਆ ਨਾ। ਉਹ ਤਾਂ ਆਪਣੇ ਵਾਲਾ ਖੇਤ ਡੱਕਰ ਜ਼ਿਆਦਾ ਹੈ ਮੰਡ ਵਾਲਾ, ਫਿਰ ਡੱਕਰ ਕਰਕੇ ਇੱਥੇ ਡਲਾ ਜਿਹਾ ਥੋੜ੍ਹਾ ਜਿਹਾ ਉਹ ਪੈ ਜਾਂਦਾ ਏ। ਬਾਕੀ ਰੇਤਾ ਊਂ ਵੀ ਠੰਡਾ ਰਹਿੰਦਾ ਹੈ।
ਉਹ
ਲਓ ਜੀ, ਮੁੰਡਾ ਹੋਰ ਆ ਗਿਆ ਇੱਕ। ਇਹ ਮੁੰਡੇ ਦੀ ਕਿਸਮਤ ਦੇਖ ਲਓ।
ਹਾਂ, ਮਹੀਨਾ ਹੋ ਗਿਆ ਨਾ।
ਮਹੀਨਾ ਨਹੀਂ, ਹੁਣ ਅਸੀਂ ਜਦ ਮੇਲੇ ਚੱਲਿਆ ਵੀ ਨਹੀਂ ਤਾਂ ਜਦੇ ਗੰਨਾ ਗੇਰਨ ਲੱਗੇ ਪਏ ਆ, ਹੁਣ ਤਾਈਂ ਕਾਬੂ ਨਹੀਂ ਪਿਆ।
ਹੁਣ ਤਾਂ
ਹੈਂ? ਨਹੀਂ, ਨਹੀਂ, ਮੇਲੇ ਦੀ ਗੱਲ ਕਰਦਾ।
ਹਾਂ।
ਇਹ ਦੇਖ ਲੈ ਵੀ ਮੁੰਡਾ ਪਹਿਲਾਂ ਲੇਬਰ ਨਹੀਂ ਤੀ ਮਿਲਦੀ, ਪਰਚੀਆਂ ਨਹੀਂ ਤੀ ਆਉਂਦੀਆਂ, ਆ ਹੁਣ ਦੇਖ ਲੈ ਵਿਹਲਾ ਵੀ ਹੋ ਗਿਆ ਗੇੜੇ ਲਾ ਕੇ ਸਾਰੇ ਹੀ।
ਇਹਨਾਂ ਕੋਲ ਪਰਚੀਆਂ ਵੀ ਤੀਆਂ।
ਹਾਂ, ਇਹਨੇ ਦੇਖ ਲੈ ਬਾਅਦ ਚ ਲੇਬਰ ਮਿਲੀ ਆ, ਬਾਅਦ ਚ ਪਰਚੀਆਂ ਆਈਆਂ, ਅੱਜ ਵਿਹਲਾ ਹੋ ਗਿਆ। ਕੱਲ੍ਹ ਲਾਸਟ ਗੇੜਾ ਗਿਆ, ਅੱਜ ਗਿਆ। ਚੱਲ ਵਧੀਆ।
ਅੱਗ ਦੇ ਭਰੀਆਂ ਫੇਰ ਵਿੱਚੇ ਪਈਆਂ।
ਉਹ ਤਾਂ ਆਪ ਚੱਕ ਲੂੰਗੇ ਆਪੇ।
ਥੋੜ੍ਹੀ ਲਵੇੜਨਾ।
ਜਣੀ
ਅੱਜ ਪੂਰੇ ਰੱਸੇ ਧੋ ਕੇ ਰੱਖ ਦੇਣੇ।
ਹਾਂ, ਰੱਸੇ ਧੋ ਕੇ ਰੱਖ ਦੇਣੇ ਅੱਜ, ਟਰਾਲੀ ਵੀ ਧੋ ਦੀਂ।
ਅੱਜ ਬੈਠ ਕਰ ਦੇਣਾ।
ਹਾਂ, ਹਾਂ।
ਕੱਲ੍ਹ ਨੂੰ।
ਕਣਕ ਦੀ ਤਿਆਰੀ ਕਰਦੀ।
ਕੱਲ੍ਹ ਨੂੰ ਮੁੜ ਆਉਣਾ ਟਰਾਲਾ ਖਾਲੀ ਹੋ ਕੇ, ਉਹ ਵੀ ਧੋ ਦੇ।
ਹਾਂ, ਕਰ ਦੇਣਾ ਵਿੱਚ ਹੁਣ।
ਹਾਂ ਭਾਈ, ਵਾਹਨਾਂ ਨਾਲੇ ਜੇ ਕੋਈ ਮੰਗਣ ਆਊਗਾ ਭਾਈ, ਰੰਗ ਕਰਿਆ ਵਾ।
ਕਰਤਾ ਭਾਈ। ਪਰ ਤੁਹਾਡੇ ਵਾਲੇ ਖੜ ਰਹੇ ਅਸੀਂ, ਕਹਿੰਦੇ ਅਸੀਂ ਕਰ ਦੂੰਗੇ, ਤੂੰ ਲਿਆ ਦੇ।
ਲਓ ਜੀ, 735 ਦਾ ਤੀਆ ਗੇੜਾ ਗਿਆ ਅੱਜ।
ਹਾਂ।
ਲਾਸਟ।
ਲਾਸਟ।
ਹੋ ਜੂ 100 ਕੁਇੰਟਲ ਦੇ ਉੱਪਰ ਅੱਜ।
ਕੱਲ੍ਹ ਡਰਦਾ ਤਾਂ ਮੈਂ ਭੈਣ ਚੋ ਇਹਨਾਂ ਨੇ ਫੇਰ ਪਾ ਲਿਆ ਟਰੈਕਟਰ ਵੀ ਥਾ ਕਿਤੇ ਉਹੀ ਕੰਮ ਨਾ ਹੋ ਜਾਵੇ।
ਨਹੀਂ, ਨਹੀਂ, ਹੁਣ ਤਾਂ ਮੈਂ ਉਹਦੇ ਪਵਾ ਤੇ ਉਧਰ ਗੋਡੇ ਜੇ ਉਹਦੇ। ਹਾਂ, ਜਾਨ ਪਾ ਤੀ ਉਦਣ।
ਅੰਦਰ ਨਹੀਂ ਨਾ ਹੁਣ ਉਹਦੇ ਕੁਛ ਰਿਹਾ, ਟਾਈਮ ਬਹੁਤ ਹੋ ਗਿਆ ਨਾ ਮੁੰਡਾ।
ਹਾਂ, ਨਾ ਉਹ ਵੀ ਉਦੋਂ ਜਾਨ ਪਾ ਤੀ ਉਹ ਚ, ਉਹ ਪਹਿਲੇ ਦਿਨ ਜ਼ੋਰ ਖਾ ਗਿਆ ਉਹ ਜ਼ਿਆਦਾ।
ਉਹ ਤੇ ਜਿੱਦਣ ਧੱਕਾ ਲਾਇਆ।
ਹਾਂ, ਜਿੱਦਣ ਧੱਕਾ ਲਾਇਆ ਤਾਂ ਉਸੇ ਮਾਸੜ ਨੇ।
ਹਾਂ, ਧੱਕਾ ਲਾਇਆ।
ਹਾਂ।
ਹੁਣ ਸਾਲ ਬਾਅਦ ਜ਼ੋਰ ਲੱਗਦਾ ਉਹਦਾ।
ਹਾਂ।
ਜਿਹੜੀ ਮਾੜੀ ਮੋਟੀ ਹੁੰਦੀ ਉਹ ਪਹਿਲੇ ਗੇੜੇ ਨੂੰ ਪਤਾ ਲੱਗਣੀ।
ਹਾਂ, ਇਹ ਤਾਂ ਹੈ।
ਉਹਦੇ ਰਿੰਗ ਰੁੰਗ ਜਾਮ ਹੋ ਜਾਂਦੇ ਆ।
ਹਾਂ।
ਰਿੰਗ ਪਿਸਟਲ ਜਾਮ ਹੋ ਜਾਂਦੇ ਆ। ਹਾਂ। ਇਹ ਜਾਂ ਜ਼ੋਰ ਮਾਰਦਾ ਫਿਰ ਇਕੱਠੀ ਮਾਰਦਾ।
ਟਾਇਰ ਟੂਰ ਸਭ ਕੁਝ ਜਾਮੇ ਤੇ ਖੜੇ ਤੇ।
ਇਹ ਕਿਹੜਾ ਛੇੜਦਾ, ਮਾੜਾ ਜਿਹਾ ਬਾਹਰ ਨਦੀ ਤੇ ਦਿਖਾ ਲਿਆ ਕਰ। ਆ ਇੱਥੇ ਤੱਕ ਕੱਢ ਕੇ ਆ ਗਿਆ।
ਮਾੜਾ ਮੋਟਾ ਮਾੜਾ ਮੋਟਾ ਘੁਮਾ ਲਿਆਂਦਾ।
ਮੋਟੇ ਕੰਮ ਨੂੰ ਨਹੀਂ ਜਾਂਦਾ ਉਹ।
ਹਾਂ, ਖੇਤਾਂ 'ਚ ਗੇੜਾ ਮਰਾ ਲਿਆਂਦਾ।
ਹੁਣ ਤਾਂ ਅੰਦਰ ਲਾ ਦੇਣਾ ਉਹ, ਹੁਣ ਤਾਂ ਦਬਾ ਲਿਆਉਣਾ ਨਵਾਂ ਇਹਨੂੰ।
ਇੱਟਾਂ ਲਾ ਦੇਣਾ।
ਨਵਾਂ ਲਿਆਵਾਂ, ਗੰਨੇ ਦੇ ਪੈਸੇ ਵੀ ਆ ਜਾਣੇ।
ਅੱਛਾ, ਨਵਾਂ ਲਿਆਉਣਾ?
ਹਾਂ।
735 ਲਿਆਊਂ?
ਨਹੀਂ, ਨਹੀਂ, ਨਹੀਂ। ਹੁਣ ਤਾਂ ਨਾ, ਜੱਗੇ ਇਹਨਾਂ ਦੇ ਵਾਲਾ। ਜਿਹੜਾ ਜੱਗੇ ਨਹੀਂ ਫਿਰਦੇ ਲਿਆਉਣ ਨੂੰ।
3630।
ਹਾਲੈਂਡ।
ਲਿਆਉਣਾ ਹਾਲੈਂਡ, ਆਈ ਨਹੀਂ ਪਤਾ 3630 ਲਿਆਉਣਾ।
ਪਤਾ ਨਹੀਂ 3600 ਆਉਣਾ, ਪਤਾ ਨਹੀਂ 3602 ਆਉਣਾ।
ਲਿਆਉਣਾ ਹਾਲੈਂਡ।
ਨਹੀਂ ਹੋਵੇ ਹਾਲੈਂਡ।
ਚਾਚਾ ਹਾਲੈਂਡ ਦੇਣਾ ਹੈ। ਉਹ ਕੰਮ ਕਰਨਾ ਹੈ।
ਇੱਕ ਵਾਰ ਸੀਟੀ ਮਰਾਉਣੀ ਉਹਦੀ।
ਇਹਨੂੰ ਸਿੱਟੀ ਤੇ ਜਾਓ ਬਈ, ਸਿੱਟੀ ਲਾ ਦਈਏ ਇੱਕ ਵਾਰ ਉਹਨੂੰ।
ਸੀਟੀ ਮਾਰਦਾ।
ਹਾਂ।
ਹੋਰ ਫਿਰ ਬਾਪੂ ਹੁਣ
ਘਲਾੜੀ ਲਾਉਣੀ ਆ।
ਘਲਾੜੀ ਚੱਲੂ ਚਾਲੂ ਪਰਸੋਂ ਨੂੰ।
ਦੱਸ ਕੇ ਚਲਾਈ ਮੜੀ।
ਦੱਸ ਕੇ ਤੈਨੂੰ ਦੱਸ ਦੇਣਾ ਵੀ ਅਨਾਉਂਸਮੈਂਟ ਕਰਾ ਦੇਣੀ ਆਪਾਂ ਨੇ।
ਹਾਂ,
ਹੈ
ਅਨਾਉਂਸਮੈਂਟ ਕਰਾ ਦੇਣੀ ਵੀ ਆਜੋ ਦਮ ਦੇ ਕੇ।
9 ਮਿੰਟ ਨਹੀਂ
ਮਨ ਤਾਂ ਫਾਇਦਾ, ਜਿੰਨੇ ਬੰਦੇ ਜ਼ਿਆਦਾ ਹੋਣਗੇ ਮੇਰਾ ਕੰਮ ਛੇਤੀ ਨਿਬੜੀ ਜਾਂਦਾ।
ਘਲਾੜੀ ਚੱਲਦੀ ਤਾਂ ਹੈਗੀ ਹੁਣ, ਕਸਰ ਹੈ ਘਲਾੜੀ ਨੂੰ।
ਕਿਹੜੀ?
ਆ ਦੇ ਤਾਂ।
ਆ ਦੇਖ ਤਾਂ, ਆ ਘਲਾੜੀ ਉਹ ਹੈ।
ਇਹ ਤਾਂ ਮਾਰਚ ਅਪ੍ਰੈਲ ਤੱਕ ਚੱਲੀ ਜਾਣੀ, ਮੈਂ ਦੂਈ ਖਿਲਾੜੀ ਦੀ ਗੱਲ। ਤੂੰ ਇੱਧਰ ਕਿੱਧਰ ਆ?
ਬਸ।
ਤੂੰ ਸਾਡੇ ਏਰੀਏ 'ਚ ਕੀ ਕਰਨਾ ਆ?
ਉਹ ਕਹਿੰਦਾ ਕਣਕ ਵਧਾ ਦੇਵਾਂ।
ਮੈਂ ਕਣਕ ਦੇਖਾ ਕਰ ਇਹ ਪਾ ਕੇ ਗਿਆ ਤਾ, ਮੈਂ ਕਿਹਾ ਰਾਤ ਮੀਂਹ ਪੈ ਜਾਊਗਾ, ਮੀਂਹ ਪਈ ਨਹੀਂ ਹੈਗਾ।
ਹਾਂ, ਤੈਨੂੰ ਆਏ ਕਿਤੇ ਬਾਲਾ ਹੀ ਪਿਉਣੀ ਸਵੇਰੀ ਹੁਣ ਹੈ ਪੂਰੀ
ਮੀਂਹ ਦਾ
ਕਾਲਾ ਕਰ ਭਰ ਲੈ ਗਿਆ ਕਾਲਾ।
ਹੈ ਰਾਦੇ ਕੱਢ ਲੈ ਲਿਆਉਂਦੇ।
ਉਹ ਮੈਨੂੰ ਫੇਰ 125 ਲੱਗਦਾ ਏ।
ਹਾਂ
ਹਾਂ, ਐਡਾ ਟਰਾਲਾ ਪਾ ਲਿਆ ਉਹਨੇ 18 ਫੁੱਟਾ ਗੰਨਾ, ਮੈਨੂੰ ਫੇਰ 125 ਕੁਇੰਟਲ ਲੱਗਦਾ, ਬਾਕੀ ਜੁਖੇ ਤੇ ਪਤਾ ਲੱਗੂ।
ਵੀ ਹੋਰ ਪਾਊਗਾ ਬਸ ਦੇਖ ਲਿਆ ਮੈਂ।
ਹਾਂ, ਦੇਖਿਆ ਸਵੇਰੋਂ ਖੜਾ।
ਬਾ ਹੋ ਗਿਆ ਘੰਟਾ।
ਉਹੀ ਦੇ ਦੇ ਲਾਸਟ ਪਰਚੀ, ਉਹਨੂੰ ਦੱਸਤਾ ਅੱਜ 120 ਦੇ ਥੱਲੇ ਹੋਇਆ ਮੈਂ ਪੈਸੇ ਪੂਸੇ ਨਹੀਂ ਦੇਣੇ।
ਹੂੰ।
ਕਹੀ ਉਹੀ ਗੱਲ ਉਹਨੂੰ
ਅੱਛਾ, ਗਿਆ ਉਹ ਗਿਆ ਕਰੇ ਨੀ ਫੋਨ, ਪਰਚੀ ਆ ਗਈ ਹੋਣੀ ਉਹਦੀ ਵੀ।
ਹੈ। ਹਾਂ ਉੱਠੀ ਆ, ਮੈਂ ਹਵਾ ਲਵਾਈ
ਅੱਛਾ, ਲੈ ਵੀ ਪੂਰੀ ਕਿੰਨੀਆਂ ਬਣਦੀਆਂ?
ਹੋ ਗਿਆ 5
ਪੰਜੇ ਹੋਈਆਂ, 6 ਕਿ 5?
5 ਹੁਣੇ ਆਇਆ ਤੈਨੂੰ ਹੈ।
ਅੱਛਾ, ਇੱਕ ਕਰਨ ਚ ਪੰਜ ਹੋ ਗਈਆਂ ਮੰਨ ਲੈ। 1 2 3 4 5 6 7 8, ਉਹ ਭਾਈ ਹੋ ਜਾਣੀ ਤੇਰੇ 50 ਦੇ ਕਿਹੜਾ।
5 6 ਬੱਤਾ ਹੋ ਜਾਣਾ, 6 7।
ਹੂੰ ਹੂੰ ਚੱਲਿਆ ਹੁਣ ਬਸ, ਹੋਰ ਕਰਨੇ ਆ।
ਨਾ ਨਾ, ਮੈਂ ਤਾਂ ਲਿਆ ਦੂਈ ਘੱਟ ਨੂੰ
ਹਾਂ।
ਉਹ ਬੀਜ ਕੇ ਮੇਰੇ ਕੋਲ ਵੱਜ ਜਾਣਾ ਪੂਰੀ 25 ਦੀ ਭਰੀਆਂ ਵੱਜ ਜਾਣੀਆਂ
ਲੱਗਣਾ ਹੈ। ਕਾਹਦੀ?
ਗੰਨੇ ਦੀ।
ਇਹਦਾ ਨਿਕਲਦਾ ਨਹੀਂ, ਗੁੜ ਬਣਦਾ ਨਹੀਂ ਸਾਲਾ।
ਕਿਹੜੇ ਦਾ?
ਅੱਜ ਤੇਰਾ 18 ਇਹਦਾ ਉਰੇ ਨਹੀਂ ਬਣਦਾ।
ਹਾਂ, ਕਿੱਥੇ ਬਣੂਗਾ ਫਿਰ? ਪੀਜੀਆਈ ਕੋਈ ਨੀ।
ਇੱਕ ਲਾੜ ਪਾ
ਘਲਾੜ ਕਿੱਥੇ ਆਪਣੇ ਉਰੇ ਹੁਣ?
ਪਿੱਪਲ ਮਾਜਰੇ
ਉਸੇ ਗੱਲ ਲੂੰਗਾ
ਹੂੰ
ਬਣਾਉਣਾ ਥੋੜਾ ਜਿਹਾ।
ਬਟਾਉਣਾ ਫੇਰ ਤੂੰ ਜੱਸੇ ਨਾਲ ਬਟਾ ਲਈ,
ਬੀਜਣਾ ਕਦਾ ਹਰੇ ਤੈਂ?
ਹੂੰ
ਦੱਲੀ ਨਾਲ।
ਹੈ ਉਹਨੇ ਢਾਲ ਦੇ ਮੈਂ
ਹਾਂ,
ਹਾਂ, ਉਹ ਕਿੰਨੀਆਂ ਭਰੀਆਂ ਹੋਈਆਂ? ਵਜਨ ਕਰਕੇ 18 ਦੇ ਦੀ, 85 ਲੈ ਲਈ, ਆਪਣੇ ਕੋਲ ਕੱਢ ਲਈ, ਪੂਰੀ ਕੱਢ ਲਾਂਗੇ ਆਪੇ। ਪੁਆਇੰਟ।
ਇੱਕ ਨਹੀਂ ਕਰਦੇ ਸਾਰੇ।
ਹਾਂ,
ਆਹ ਇਹ ਕਰ ਲੈਣਾ,
ਪੰਮੇ ਨਾਲ ਵੀ ਇੱਕ ਨਹੀਂ ਕਰਿਆ ਤਾਂ
ਸਲਾਹ ਲੈਣੀ ਚਾਹੀਦੀ ਸਿਆਣੇ ਬੰਦੇ ਦੀ।
ਸਲਾਹ ਤਾਂ ਇਹਨੂੰ ਦਈ ਜਾਈਏ, ਪਰ ਇਹ ਸੇਵਾ ਪਾਣੀ ਨਹੀਂ ਨਾ ਕਰਦਾ।
ਹੂੰ ਨਾ ਛੋਬੜੇ ਤੈਂ ਵੱਟ ਕੀ ਰੱਖੇ ਬਾਈ ਐਨ ਸਾਲੇ।
ਹਾਂ, ਪੱਕੇ ਵੱਟ ਕੇ ਰੱਖੇ ਹੋਏ।
ਅੱਛਾ।
ਇਹ ਨਾਲ ਕੰਮ ਨਿਬੜਦਾ ਬਾਈ।
ਆਗਾ ਵਾਲੇ ਵੀ ਆ, ਦੂਏ ਵੀ ਆ।
ਹਾਂ,
ਮੈਂ ਪੂਰੀ ਉਹਦੇ ਅੱਗੇ ਮੈਂ ਕਣਕ ਵਾਲੀਆਂ ਭਰੀਆਂ 25 ਆਗ ਬੱਤੀ ਸਾਹਿਬ ਨੂੰ ਲੈਣਾ ਉਹਨਾਂ ਜੇ ਕਣਕ ਵਾਲੀ ਹੈ ਨਹੀਂ ਹੁੰਦੀਆਂ।
ਇੱਕ ਨੇ ਤਾਂ ਭਾਈ ਚੁਬੜੇ ਹੈਂ ਤੂੰ
ਅਬ ਬਾਣ।
ਆ ਬਾਣ।
ਹੂੰ ਉਹਦੇ ਰੱਖੀਆਂ ਹੋਈਆਂ,
ਠੀਕ ਹੈ ਜੀ। ਹੋਰ ਫਿਰ ਕਿੱਧਰ ਘੁੰਮੇ?
ਕੰਮ ਨਿਬੜਦਾ ਹੈ।
ਬੜੇ ਟੌਰ ਪਰਨਾ ਪੁਰਨਾ ਵਧੀਆ ਬੰਨਿਆ ਵਾ।
ਵਧੀਆ ਕਿੱਥੇ ਕੱਖ ਵੱਢਣ ਲੱਗਿਆ ਤਾ ਮੈਂ ਇੱਦਾਂ ਰੌਲਾ ਜਿਹਾ ਪੈਂਦਾ ਭੈਣੀ ਵੱਲ।
ਹੂੰ। ਅੱਛਾ, ਸਭਾ ਨਹੀਂ ਗਿਆ ਅੱਜ?
ਨਹੀਂ
ਹੂੰ
ਅੱਜ ਨਹੀਂ ਤੈਂ ਕਿਹੜਾ ਦੱਸਿਆ
ਮੈਂ ਤਾਂ ਜਾਇਆ ਘਰਦਿਆਂ ਨੇ ਜਾਣਾ ਤਾਂ ਕੱਲ੍ਹ ਮੱਥਾ ਟੇਕ ਕੇ ਆਏ।
ਚੱਲ ਵਧੀਆ। ਦੱਸਾਂ ਹੁੰਦਾ ਤੂੰ।
ਦੱਸਿਆ ਤਾਂ ਹੈਗਾ ਤੈਨੂੰ।
ਕਿੱਥੇ ਦੱਸਿਆ ਤੈਂ?
ਲੈ।
ਹੁਣ ਜਾਇਓ, ਹੁਣ ਕਿਹੜੇ ਦੂਰ ਆ।
ਚੁੱਪੇ ਕਰ ਗਿਆ ਤੂੰ।
ਆਹ।
ਹੁਣ ਤਾਂ ਪੂਰੀ ਵਿਛੜ ਲਿਆ ਮੇਲਾ।
ਨਾ ਨਾ, ਮੇਲਾ ਨਹੀਂ ਵਿਛੜਦਾ।
ਸੜਕ ਦੱਸਦੀ ਆ।
ਹਾਂ, ਕੁਛ ਕੁ ਘਟ ਗਿਆ।
ਪੂਰੀ ਵੇ ਆ, ਦੂਏ ਭਈਆਂ ਵਾਂਗੂ ਘਟਦਾ ਐਨ ਗੰਨਾ ਸਾਫ ਚੁਕਣਾ, ਦੂਏ ਭਈਏ ਘਟਦੇ ਜੱਗੂ ਵਾਲੇ।
ਹਾਂ,
ਹਾਂ, ਗੁਆਂਢੀ ਦਾ ਫਰਕ ਪੈ ਹੀ ਜਾਂਦਾ।
ਗੁਆਂਢੀ ਦਾ ਫਰਕ ਪੈਂਦਾ।
ਹੁਣ ਜਿਹਨੇ ਕਰਿਆ ਨਹੀਂ ਉਹਨੂੰ ਕਾਣ ਤਾਂ ਆਉਂਦੀ ਆ, ਸਾਨੂੰ ਆਉਂਦੀ ਨਹੀਂ।
ਹਾਂ, ਇਹ ਤਾਂ ਹੈ।
ਹਾਂ,
ਜ਼ਿਆਦਾ ਘਟਣਾ ਹੋਵੇ 100 150 ਕੁਇੰਟਲ।
ਓਏ ਉਹ ਦੇਖੋ, ਤੈਨੂੰ ਦਿਖਾਵਾਂ, ਰਾਤ ਚੂਹੇ ਨੇ ਦੇਖ ਲਿਆ, ਉੱਪਰ ਬੈਠ ਕੇ ਖਾ ਕੇ ਗਿਆ ਇਹਨੇ ਗੰਨਾ ਵੱਢੇ ਹੋਏ ਆ।
ਅੱਛਾ।
ਇਹਦਾ ਪੌੜੀ ਲਾ ਕੇ ਵੀ ਨਹੀਂ ਚੜਿਆ, ਇੱਕ ਨਹੀਂ ਖਾ ਗਿਆ ਪੇਟ।
ਹਾਂ ਹਾਂ।
ਲੈ ਹੁਣ ਆਹ ਸੈਂਪਲ ਭਰ ਲਈਏ।
ਹਾਂਜੀ ਹਾਂ, ਖਾਓ ਜੀ ਖਾਓ।
ਪੂਰੀ ਦੇ ਦਾ ਕੋਈ ਤਕੜਾ ਜਿਹਾ ਯਾਰ।
ਦੇਖ ਲੈ ਕਿਹੜਾ ਲੈਣਾ ਆ ਦੇ ਪਏ।